America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਵ ਕੀਤੇ ਗਏ ਨੇ। U S Citizenship and Immigration Services ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ U S C I S ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ। U S C I S ਨੇ ਕਿਹਾ ਹੈ ਕਿ ਸੋਧੀਆਂ ਰਕਮਾਂ ਐਚ ਆਰ ਵਨ ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। U S C I S ਨੇ ਸੋਧ ਦਿੰਦੇ ਕਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ। ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ। U S C I S ਨੇ ਕਿਹਾ ਹੈ ਕਿ ਨਵੇਂ ਨੋਟਿਸ ਦੇ ਬਾਵਜੂਦ ਕੁਝ ਫੀਸਾਂ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਜਿਵੇਂ ਕਿ ਫਾਰਮ ਆਈ ਪੰਜ ਸੌ ਉਨਾਨਵੇਂ ਦੇ ਤਹਿਤ ਸ਼ੁਰੂਆਤੀ ਸ਼ਰਨ ਅਰਜ਼ੀ ਫੀਸ ਸੌ ਡਾਲਰ ਹੀ ਰਹੇਗੀ। ਫਾਰਮ ਆਈ ਸੱਤ ਸੌ ਪੈਂਹਠ ਦੇ ਤਹਿਤ ਸ਼ਰਨ ਬਿਨੈਕਾਰ ਰੁਜ਼ਗਾਰ ਅਧਿਕਾਰ ਦੇ ਲਈ ਨਵੀਨੀਕਰਨ ਜਾਂ ਵਿਸਥਾਰ ਫੀਸ ਦੋ ਸੌ ਪਚੱਤਰ ਡਾਲਰ ਰਹੇਗੀ। ਫਾਰਮ ਆਈ ਤਿੰਨ ਸੌ ਸੱਠ ਵਿਸ਼ੇਸ਼ ਪ੍ਰਵਾਸੀ ਕਿਸ਼ੋਰ ਸਥਿਤੀ ਦੇ ਲਈ ਫੀਸ ਢਾਈ ਸੌ ਡਾਲਰ ਜਾਰੀ ਰਹੇਗੀ। America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਵ ਕੀਤੇ ਗਏ ਨੇ। U S Citizenship and Immigration Services ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ U S C I S ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ। U S C I S ਨੇ ਕਿਹਾ ਹੈ ਕਿ ਸੋਧੀਆਂ ਰਕਮਾਂ ਐਚ ਆਰ ਵਨ ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। U S C I S ਨੇ ਸੋਧ ਦਿੰਦੇ ਕਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ।
ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ। U S C I S ਨੇ ਕਿਹਾ ਹੈ ਕਿ ਨਵੇਂ ਨੋਟਿਸ ਦੇ ਬਾਵਜੂਦ ਕੁਝ ਫੀਸਾਂ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਜਿਵੇਂ ਕਿ ਫਾਰਮ ਆਈ ਪੰਜ ਸੌ ਉਨਾਨਵੇਂ ਦੇ ਤਹਿਤ ਸ਼ੁਰੂਆਤੀ ਸ਼ਰਨ ਅਰਜ਼ੀ ਫੀਸ ਸੌ ਡਾਲਰ ਹੀ ਰਹੇਗੀ। ਫਾਰਮ ਆਈ ਸੱਤ ਸੌ ਪੈਂਹਠ ਦੇ ਤਹਿਤ ਸ਼ਰਨ ਬਿਨੈਕਾਰ ਰੁਜ਼ਗਾਰ ਅਧਿਕਾਰ ਦੇ ਲਈ ਨਵੀਨੀਕਰਨ ਜਾਂ ਵਿਸਥਾਰ ਫੀਸ ਦੋ ਸੌ ਪਚੱਤਰ ਡਾਲਰ ਰਹੇਗੀ। ਫਾਰਮ ਆਈ ਤਿੰਨ ਸੌ ਸੱਠ ਵਿਸ਼ੇਸ਼ ਪ੍ਰਵਾਸੀ ਕਿਸ਼ੋਰ ਸਥਿਤੀ ਦੇ ਲਈ ਫੀਸ ਢਾਈ ਸੌ ਡਾਲਰ ਜਾਰੀ ਰਹੇਗੀ। America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਵ ਕੀਤੇ ਗਏ ਨੇ। U S Citizenship and Immigration Services ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ U S C I S ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ। U S C I S ਨੇ ਕਿਹਾ ਹੈ ਕਿ ਸੋਧੀਆਂ ਰਕਮਾਂ ਐਚ ਆਰ ਵਨ ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। U S C I S ਨੇ ਜ਼ੋਰ ਦਿੰਦਿਆਂ ਕਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ। ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ। U S C I S ਨੇ ਕਿਹਾ ਹੈ ਕਿ ਨਵੇਂ ਨੋਟਿਸ ਦੇ ਬਾਵਜੂਦ ਕੁਝ ਫੀਸਾਂ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਜਿਵੇਂ ਕਿ ਫਾਰਮ ਆਈ ਪੰਜ ਸੌ ਉਨਾਨਵੇਂ ਦੇ ਤਹਿਤ ਸ਼ੁਰੂਆਤੀ ਸ਼ਰਨ ਅਰਜ਼ੀ ਫੀਸ ਸੌ ਡਾਲਰ ਹੀ ਰਹੇਗੀ। ਫਾਰਮ ਆਈ ਸੱਤ ਸੌ ਪੈਂਹਠ ਦੇ ਤਹਿਤ ਸ਼ਰਨ ਬਿਨੈਕਾਰ ਰੁਜ਼ਗਾਰ ਅਧਿਕਾਰ ਦੇ ਲਈ ਨਵੀਨੀਕਰਨ ਜਾਂ ਵਿਸਥਾਰ ਫੀਸ ਦੋ ਸੌ ਪਚੱਤਰ ਡਾਲਰ ਰਹੇਗੀ। ਫਾਰਮ ਆਈ ਤਿੰਨ ਸੌ ਸੱਠ ਵਿਸ਼ੇਸ਼ ਪ੍ਰਵਾਸੀ ਕਿਸ਼ੋਰ ਸਥਿਤੀ ਦੇ ਲਈ ਫੀਸ ਢਾਈ ਸੌ ਡਾਲਰ ਜਾਰੀ ਰਹੇਗੀ। America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਵ ਕੀਤੇ ਗਏ ਨੇ। U S Citizenship and Immigration Services ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ U S C I S ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ।
U S C I S ਨੇ ਕਿਹਾ ਹੈ ਕਿ ਸੋਧੀਆਂ ਰਕਮਾਂ ਐਚ ਆਰ ਵਨ ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। U S C I S ਨੇ ਸੋਧ ਦਿੰਦਿਆਂ ਕਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ। ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ। U S C I S ਨੇ ਕਿਹਾ ਹੈ ਕਿ ਨਵੇਂ ਨੋਟਿਸ ਦੇ ਬਾਵਜੂਦ ਕੁਝ ਫੀਸਾਂ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਜਿਵੇਂ ਕਿ ਫਾਰਮ ਆਈ ਪੰਜ ਸੌ ਉਨਾਨਵੇਂ ਦੇ ਤਹਿਤ ਸ਼ੁਰੂਆਤੀ ਸ਼ਰਨ ਅਰਜ਼ੀ ਫੀਸ ਸੌ ਡਾਲਰ ਹੀ ਰਹੇਗੀ। ਫਾਰਮ ਆਈ ਸੱਤ ਸੌ ਪੈਂਹਠ ਦੇ ਤਹਿਤ ਸ਼ਰਨ ਬਿਨੈਕਾਰ ਰੁਜ਼ਗਾਰ ਅਧਿਕਾਰ ਦੇ ਲਈ ਨਵੀਨੀਕਰਨ ਜਾਂ ਵਿਸਥਾਰ ਫੀਸ ਦੋ ਸੌ ਪਚੱਤਰ ਡਾਲਰ ਰਹੇਗੀ। ਫਾਰਮ ਆਈ ਤਿੰਨ ਸੌ ਸੱਠ ਵਿਸ਼ੇਸ਼ ਪ੍ਰਵਾਸੀ ਕਿਸ਼ੋਰ ਸਥਿਤੀ ਦੇ ਲਈ ਫੀਸ ਢਾਈ ਸੌ ਡਾਲਰ ਜਾਰੀ ਰਹੇਗੀ। America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਵ ਕੀਤੇ ਗਏ ਨੇ। U S Citizenship and Immigration Services ਯਾਨੀ ਕਿ U S C I S ਨੇ ਐਲਾਨ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ U S C I S ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ। U S C I S ਨੇ ਕਿਹਾ ਹੈ ਕਿ ਸੋਧੀਆਂ ਰਕਮਾਂ ਐਚ ਆਰ ਵਨ ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। U S C I S ਨੇ ਸੋਧ ਦਿੰਦਿਆਂ ਕਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ। ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ। U S C I S ਨੇ ਕਿਹਾ ਹੈ ਕਿ ਨਵੇਂ ਨੋਟਿਸ ਦੇ ਬਾਵਜੂਦ ਕੁਝ ਫੀਸਾਂ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ, ਜਿਵੇਂ ਕਿ ਫਾਰਮ ਆਈ ਪੰਜ ਸੌ ਉਨਾਨਵੇਂ ਦੇ ਤਹਿਤ ਸ਼ੁਰੂਆਤੀ ਸ਼ਰਨ ਅਰਜ਼ੀ ਫੀਸ ਸੌ ਡਾਲਰ ਹੀ ਰਹੇਗੀ। ਫਾਰਮ ਆਈ ਸੱਤ ਸੌ ਪੈਂਹਠ ਦੇ ਤਹਿਤ ਸ਼ਰਨ ਬਿਨੈਕਾਰ ਰੁਜ਼ਗਾਰ ਅਧਿਕਾਰ ਦੇ ਲਈ ਨਵੀਨੀਕਰਨ ਜਾਂ ਵਿਸਥਾਰ ਫੀਸ ਦੋ ਸੌ ਪਚੱਤਰ ਡਾਲਰ ਰਹੇਗੀ। ਫਾਰਮ ਆਈ ਤਿੰਨ ਸੌ ਸੱਠ ਵਿਸ਼ੇਸ਼ ਪ੍ਰਵਾਸੀ ਕਿਸ਼ੋਰ ਸਥਿਤੀ ਦੇ ਲਈ ਫੀਸ ਢਾਈ ਸੌ ਡਾਲਰ ਜਾਰੀ ਰਹੇਗੀ।